NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਵਿਧਾਨ ਸਭਾ ਹਲਕਾ ਪੱਛਮੀ ਦੀ ਚੋਣ ਪ੍ਰਚਾਰ ਮੁਹਿੰਮ ਨੂੰ ਵੱਡਾ ਹੁਲਾਰਾ ਦੇਣ ਦੇ ਲਈ ਬੀਤੇ ਦਿਨ ਪੱਖੋਵਾਲ ਰੋਡ ਸਥਿਤ JSP ਗਾਰਡਨ ਟੂਲਸ ਵਾਲਿਆਂ ਦੇ ਜਸਵਿੰਦਰ ਸਿੰਘ ਪਾਸੀ ਅਤੇ ਗੁਰਜੀਤ ਸਿੰਘ ਪਾਸੀ ਦੇ ਗ੍ਰਹਿ ਵਿਖੇ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਕੀਤੀ ਗਈ ਸੀ, ਜਿਸ ਦਾ ਪ੍ਰਬੰਧ ਪ੍ਰਿਤਪਾਲ ਸਿੰਘ ਮੁਕੰਦਪੁਰ ਅਤੇ ਬਲਵਿੰਦਰ ਸਿੰਘ ਕੁਲਾਰ ਦੇ ਸਾਂਝੇ ਉਦਮ ਸਦਕਾ ਕੀਤਾ ਗਿਆ ਸੀ। ਸਰਦਾਰ ਇਮਾਨ ਸਿੰਘ ਮਾਨ, ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਪਹੁੰਚੇ ਸਨ। ਮੀਟਿੰਗ ਦੀ ਸਮਾਪਤੀ ਉਪਰੰਤ ਸਰਦਾਰ ਜਸਵਿੰਦਰ ਸਿੰਘ ਪਾਸੀ ਅਤੇ ਗੁਰਜੀਤ ਸਿੰਘ ਪਾਸੀ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ JSP ਗਾਰਡਨ ਟੂਲਸ ਦੇ ਸ਼ੋਰੂਮ ਦਾ ਦੌਰਾ ਕੀਤਾ, ਜਿਸ ਵਿੱਚ ਉਹਨਾਂ ਵੱਖ-ਵੱਖ ਬਾਗਬਾਨੀ ਖੇਤਰ ਵਿੱਚ ਇਸਤੇਮਾਲ ਹੋਣ ਵਾਲੇ ਜ਼ਿਆਦਾਤਰ ਸੰਦਾਂ ਦੇ ਬਾਰੇ ਭਰਪੂਰ ਜਾਣਕਾਰੀ ਦੇ ਨਾਲ-ਨਾਲ JSP power air compressor ਦੇ ਵੱਖ-ਵੱਖ ਮਾਡਲਾਂ, ਮੈਨੂਅਲ ਅਤੇ ਇਲੈਕਟ੍ਰੋਨਿਕ ਦੀ ਜਾਣਕਾਰੀ ਹਾਸਲ ਕੀਤੀ। ਇਸ ਮੌਕੇ ਸਰਦਾਰ ਮਾਨ ਨੇ ਕਿਹਾ ਕਿ ਪੰਜਾਬ ਦੇ ਵਿਕਾਸ ਵਿੱਚ ਛੋਟੇ ਅਤੇ ਮੱਧਮ ਵਰਗ ਦੇ ਕਾਰੋਬਾਰਾਂ ਨੇ ਪੰਜਾਬ ਨੂੰ ਬਚਾ ਕੇ ਰੱਖਿਆ ਹੋਇਆ ਹੈ। ਮੁਸ਼ਕਲਾਂ ਦੇ ਬਾਵਜੂਦ ਛੋਟੀ ਇੰਡਸਟਰੀ ਢਹਿੰਦੀ ਢਹਿੰਦੀ ਆਪਣੇ ਆਪ ਨੂੰ ਸਥਿਰ ਅਵਸਥਾ ਵਿੱਚ ਰੱਖੀ ਹੋਈ ਹੈ। ਸਰਕਾਰਾਂ ਨੂੰ ਇਹਨਾਂ ਛੋਟੇ ਕਾਰੋਬਾਰੀਆਂ ਲਈ ਵੱਡੇ ਰਾਹਤ ਪੈਕੇਜ ਦੇਣ ਦੀ ਗੱਲ ਵੀ ਸਰਦਾਰ ਮਾਨ ਨੇ ਕੀਤੀ। ਉਹਨਾਂ ਕਿਹਾ ਕਿ ਇੰਡਸਟਰੀ ਹੀ ਸਾਰੇ ਸੂਬਿਆਂ ਦੀ ਆਰਥਿਕ ਤਰੱਕੀ ਦਾ ਇੱਕ ਰਾਹ ਹੁੰਦਾ ਹੈ, ਜਿਸ ਲਈ ਸਰਕਾਰਾਂ ਨੂੰ ਵਿਸ਼ੇਸ਼ ਰਾਹਤ ਪੈਕੇਜ ਦੇਣੇ ਚਾਹੀਦੇ ਹਨ। ਛੋਟੇ ਵਪਾਰੀਆਂ ਨੂੰ ਘੱਟ ਮਾਰਜਨ ਅਤੇ ਵੱਧ ਲੇਬਰ ਕਰਕੇ ਬਹੁਤੀ ਇੰਡਸਟਰੀ ਨੂੰ ਬੰਦ ਕਰਨਾ ਪੈਂਦਾ ਹੈ। ਉਹਨਾਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਇਸ ਤਰ੍ਹਾਂ ਦੇ ਛੋਟੇ ਅਤੇ ਮੱਧਮ ਖੇਤੀਬਾੜੀ ਨਾਲ ਸੰਬੰਧਿਤ ਕਾਰੋਬਾਰੀਆਂ ਲਈ ਵਧੀਆ ਪਲਾਨ ਕੀਤਾ ਜਾਵੇ ਤਾਂ ਕਿ ਇੰਡਸਟਰੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਸਕੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸ਼ਲਾਘਾ ਕਰਦੇ ਹੋਏ ਕਿਹਾ ਕਿ JSP ਗਾਰਡਨ ਟੂਲਸ ਨੇ ਬਾਗਬਾਨੀ ਖੇਤਰ ਵਿੱਚ ਲੁਧਿਆਣਾ ਦਾ ਹੀ ਨਹੀਂ ਸਗੋਂ ਪੰਜਾਬ ਦਾ ਮਾਣ ਵੀ ਵਧਾਇਆ ਹੈ। ਬਾਗਬਾਨੀ ਦੇ ਟੂਲਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਜਸਵਿੰਦਰ ਸਿੰਘ ਪਾਸੀ ਅਤੇ ਗੁਰਜੀਤ ਸਿੰਘ ਪਾਸੀ ਨੇ ਕਿਹਾ ਕਿ ਅੱਜ ਬਾਗਬਾਨੀ ਖੇਤਰ ਵਿੱਚ ਹੋਰ ਨਵੀਆਂ ਤਕਨੀਕਾਂ ਆ ਚੁੱਕੀਆਂ ਹਨ। GSP ਗਾਰਡਨ ਟੂਲਸ ਮੌਜੂਦਾ ਜ਼ਰੂਰਤ ਅਨੁਸਾਰ ਖੇਤੀਬਾੜੀ ਸੰਦਾਂ ਦੇ ਨਾਲ ਲੈਸ ਹੈ। ਇੱਥੇ ਮੈਨੂਅਲ ਅਤੇ ਇਲੈਕਟ੍ਰੋਨਿਕ ਚੱਲਣ ਵਾਲੇ ਟੂਲਸ ਸ਼ੋਰੂਮ ਵਿੱਚ ਉਪਲਬਧ ਹਨ। ਉਹਨਾਂ ਬਾਗਬਾਨੀ ਖੇਤਰ ਵਿੱਚ ਕੰਮ ਕਰਨ ਵਾਲੇ ਸਾਰੇ ਕਾਰੀਗਰਾਂ ਨੂੰ ਅਪੀਲ ਕੀਤੀ ਕਿ ਉਹ ਉੱਚ ਗੁਣਵੱਤਾ ਵਾਲੇ ਟੂਲਸ ਲੈਣ ਲਈ ਪੱਖੋਵਾਲ ਰੋਡ, ਪਾਸੀ ਚੌਂਕ, ਲੁਧਿਆਣਾ ਵਿਖੇ ਇੱਕ ਵਾਰ ਜ਼ਰੂਰ ਪਧਾਰਨ। ਹੋਰ ਜਾਣਕਾਰੀ ਦਿੰਦੇ ਹੋਏ ਪਾਸੀ ਬ੍ਰਦਰਜ਼ ਨੇ ਕਿਹਾ ਕਿ ਨੰਬਰ 1 JSP ਗਾਰਡਨ ਟੂਲਸ ਪੰਜਾਬ ਦਾ ਆਪਣਾ ਅਤੇ ਪੰਜਾਬ ਦੀ ਮਿੱਟੀ ਵਿੱਚੋਂ ਉਪਜਿਆ ਇੱਕ ਬ੍ਰਾਂਡ ਹੈ, ਜੋ ਕਿ ਬਾਗਬਾਨੀ ਖੇਤਰ ਵਿੱਚ ਬਿਨਾਂ ਕਿਸੇ ਕੁਆਲਿਟੀ ਨਾਲ ਸਮਝੌਤਾ ਕੀਤੇ ਬਿਨਾਂ ਕਾਮਯਾਬੀ ਦੇ ਰਸਤੇ ਅੱਗੇ ਵਧ ਰਿਹਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ Hazer shear garden roller sickle brass with heavy duty wheel stand, folding saw, fix saw, bill hook, bill hook ਡਾ, cultivator, fork, weeder, transplanter big, transplanter small, sketcher plane ਦੇ ਵੱਖ-ਵੱਖ ਸਾਈਜ਼ Wheel hand hold blade, side wheel type lawn mower, flat ਖੁਰਪਾ ਦੇ ਵੱਖ-ਵੱਖ ਸਾਈਜ਼, ਸਾਗ ਕਟਰ ਦੇ ਵੱਖ-ਵੱਖ size, gear type power lawn mower, engine type lawn mower, four wheel type power lawn mower, brush cutter, side wheel type lawn mower, hand hold, hand rake and hold, engine type lawn mower, roller type power lawn drive wheel barrow type lawn mower ਤੋਂ ਇਲਾਵਾ ਅਨੇਕਾਂ ਹੋਰ ਪ੍ਰੋਡਕਟ ਦੇ ਖੁਦ ਨਿਰਮਾਤਾ ਹਨ। ਵਧੀਆ ਕੁਆਲਿਟੀ ਦਾ ਭਰੋਸਾ ਦਿੰਦੇ ਹੋਏ ਸਰਦਾਰ ਜਸਵਿੰਦਰ ਸਿੰਘ ਪਾਸੀ ਤੇ ਗੁਰਜੀਤ ਸਿੰਘ ਪਾਸੀ ਨੇ ਅੰਤ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਇੱਕ ਬਾਗਬਾਨੀ ਖੇਤਰ ਨਾਲ ਜੁੜੀ ਹੋਈ ਇੱਕ ਕਿੱਟ ਵੀ ਗਿਫਟ ਭੇਂਟ ਕੀਤੀ। ਇਸ ਮੌਕੇ ਪ੍ਰਿਤਪਾਲ ਸਿੰਘ ਮੁਕੰਦਪੁਰ, ਕਿਸਾਨ ਆਗੂ ਬਲਵਿੰਦਰ ਸਿੰਘ ਕੁਲਾਰ, ਪ੍ਰੀਤਮ ਸਿੰਘ ਮਾਨਗੜ੍ਹ, ਪ੍ਰਧਾਨ ਜ਼ਿਲ੍ਹਾ ਦਿਹਾਤੀ ਲੁਧਿਆਣਾ ਸਰਦਾਰ ਜਗਦੇਵ ਸਿੰਘ ਪਾਂਗੜੀ, ਜ਼ਿਲ੍ਹਾ ਯੂਥ ਪ੍ਰਧਾਨ ਗੁਰਪ੍ਰੀਤ ਸਿੰਘ ਗੋਰਾ ਲੋਹਾਰਾ ਵੀ ਹਾਜ਼ਰ ਸਨ।